ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵਿੱਚ ਸਰਬਸੰਮਤੀਆਂ ਕਰਵਾਉਣ ਤੇ ਜ਼ੋਰ ਲਾ ਰਹੇ ਨੇ, ਪਰ ਮੁੱਖ ਮੰਤਰੀ ਦੇ ਆਪਣੇ ਪਿੰਡ 'ਚ ਕੀ ਸਰਬਸੰਮਤੀ ਬਣ ਗਈ ਹੈ? ਕੀ ਮੁੱਖ ਮੰਤਰੀ ਦੇ ਗੇੜੇ ਤੋਂ ਬਾਅਦ ਵੀ ਸਤੌਜ ਦੇ ਵਿੱਚ ਸਰਬਸੰਮਤੀ ਹੋਣੀ ਆ? ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਕਰ ਸਰਬਸੰਮਤੀ ਕਰਵਾਉਣ ਲਈ ਆਉਣਾ ਪੈ ਜੇ ਤੇ ਸਰਬਸੰਮਤੀ ਹਾਲੇ ਵੀ ਨਾ ਸਿਰੇ ਚੜੀ ਹੋਵੇ, ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ। ਆਖਿਰਕਾਰ ਤੁਹਾਡੇ ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੈ ਕਿ ਲੋਕਾਂ ਨੂੰ 5-5 ਲੱਖ ਦਾ ਲਾਲਚ ਦੇ ਕੇ ਸਰਬਸੰਮਤੀ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ, ਕਿ ਇਹਨਾਂ ਵੱਡੇ ਸਿਆਸੀ ਆਗੂਆਂ ਦੇ ਆਪਣੇ ਪਿੰਡਾਂ 'ਚ ਸਰਬਸੰਮਤੀ ਹੋ ਰਹੀ ਹੈ? ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ 'ਚ ਕੀ ਸਰਬਸੰਮਤੀ ਹੋ ਰਹੀ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਦੁਪਹਿਰੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਲਾਓ ਲਸ਼ਕਰ ਦੇ ਨਾਲ ਆਪਣੀ ਜਨਮ ਭੋਇ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਤੌਜ 'ਚ ਅੱਪੜੇ ਤੇ ਉੱਥੇ ਉਹਨਾਂ ਨੇ ਕਿਹਾ ਕਿ ਚੰਗੇ ਬੰਦੇ ਚੁਣਿਓ, ਸਰਬਸੰਮਤੀ ਕਰ ਲਿਓ, ਫਲਾਨਾ ਧਮਕਾਨਾ ਸਾਰਾ ਕੁਝ ਉਹਨਾਂ ਨੇ ਕਿਹਾ। ਪਰ ਖਬਰ ਫਿਲਹਾਲ ਦੀ ਘੜੀ ਇਹ ਆ ਰਹੀ ਹੈ ਕਿ ਪਿੰਡ 'ਚ ਸਰਬ ਸੁਰਬ ਸੰਮਤੀ ਨਹੀਂ ਹੋਈ। ਦੋ ਵਿਅਕਤੀਆਂ ਦੇ ਵੱਲੋਂ ਸਰਪੰਚੀ ਦੇ ਉਮੀਦਵਾਰ ਬਣਨ ਦਾ ਐਲਾਨ ਕੀਤਾ ਹੋਇਆ ਤੇ ਕਾਗਜ਼ ਵੀ ਭਰੇ ਹੋਏ ਨੇ। ਦੋ ਵਿਅਕਤੀ ਕਾਗਜ਼ ਭਰ ਕੇ ਲੜਾਈ ਲੜਨ ਦੇ ਲਈ ਤਿਆਰ ਨੇ। ਸਤੌਜ ਪਿੰਡ ਨਾਲ ਜੁੜੇ ਸੂਤਰ ਇਹ ਗੱਲ ਦੀ ਹਾਮੀ ਭਰਦੇ ਆ ਕਿ ਮੁੱਖ ਮੰਤਰੀ ਨੇ ਅੱਜ ਵਾਹਵਾ ਜ਼ੋਰ ਲਾਇਆ, ਜ਼ੋਰ ਅਜਮਾਇਸ਼ ਲਾਈ। ਮੁੱਖ ਮੰਤਰੀ 90% ਨੇੜੇ ਤੇੜੇ ਪਹੁੰਚ ਗਿਆ, ਪਰ 10% ਵਾਲੀ ਹਾਲੇ ਵੀ ਕੱਚ ਹੈ। ਮੁੱਖ ਮੰਤਰੀ ਭਗਵੰਤ ਮਾਨ ਕਿਸੇ ਨੂੰ ਠੋਕ ਕੇ ਇਹ ਗੱਲ ਜਚਾਉਣ 'ਚ ਨਹੀਂ ਕਾਮਯਾਬ ਹੋਏ ਕਿ ਸਰਬਸੰਮਤੀ ਜ਼ਰੂਰੀ ਹੈ, ਭਾਈਚਾਰਾ, ਸਾਂਝੀਵਾਲਤਾ, ਫਲਾਨਾ ਧਮਕਾਨਾ, 5 ਲੱਖ ਰੁਪਈਆ ਦੀ ਗ੍ਰਾਂਟ, ਇਹ ਸਾਰਾ ਕੁਝ। ਮੁੱਖ ਮੰਤਰੀ ਹਜੇ ਤੱਕ ਇਹ ਗੱਲ ਆਪਣੇ ਪਿੰਡ ਨੂੰ ਤਾਂ ਜਚਾ ਨਹੀਂ ਸਕੇ। ਬਾਕੀ 13,237, 41 ਕਿੰਨੀਆਂ ਪੰਚਾਇਤਾਂ ਨੇ, ਉਹਨਾਂ ਨੂੰ ਜਚਾਉਣੀ ਕਾਫੀ ਔਖੀ ਲੱਗਦੀ ਆ। ਧੱਕੇ ਦੇ ਨਾਲ ਸਰਬਸੰਮਤੀਆਂ ਤਾਂ ਹੋ ਰਹੀਆਂ ਨੇ, ਜਿਵੇਂ ਸ਼ੁਤਰਾਣੇ ਦੇ ਵਿਧਾਇਕ ਸਾਹਿਬ ਨੇ ਆਪਣੇ ਭਰਾ ਨੂੰ ਬਣਾ ਕੇ ਕਰਾਈ। ਸਰਬਸੰਮਤੀਆਂ ਘੱਟ ਤੇ ਧੱਕਾ ਜ਼ਿਆਦਾ ਹੋ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਜੇਕਰ ਆਪਣੇ ਪਿੰਡ ਨੂੰ ਕਨਵਿੰਸ ਕਰਨ 'ਚ ਰਾਜ਼ੀ ਨਹੀਂ ਹੁੰਦੇ, ਮਨਾਉਣ 'ਚ ਰਾਜ਼ੀ ਨਹੀਂ ਹੁੰਦੇ, ਤਾਂ ਮੁੱਖ ਮੰਤਰੀ ਦੀ ਲੀਡਰਸ਼ਿਪ ਦੇ ਉੱਤੇ ਵੱਡਾ ਸਵਾਲ ਹੈ। ਵੈਸੇ ਮੈਂ ਸਰਬਸੰਮਤੀ ਦੇ ਬਹੁਤਾ ਹੱਕ 'ਚ ਨਹੀਂ। ਜੇਕਰ ਤੁਸੀਂ ਪ੍ਰੈਕਟਿਸ ਕਰਨੀ ਹੈ ਲੋਕਤੰਤਰ ਦੀ, ਡੈਮੋਕ੍ਰੇਸੀ ਦੀ, ਫਿਰ ਤਾਂ ਡੈਮੋਕ੍ਰੇਸੀ ਦਾ ਪਹਿਲੀ ਜਿਹੜੀ ਕੜੀ ਹੈ ਉਹ ਤਾਂ ਪੰਚਾਇਤਾਂ ਨੇਗੀਆਂ। ਜੇ ਪੰਚਾਇਤਾਂ ਹੀ ਡੈਮੋਕ੍ਰੈਟਿਕਲੀ ਨਹੀਂ ਚੁਣੀਆਂ ਜਾ ਰਹੀਆਂ, ਮੰਨ ਲਓ ਇੱਕ ਵਿਅਕਤੀ ਹੈ ਜਿਹੜਾ ਵਿਅਕਤੀ ਚੋਣਾਂ ਲੜਨ ਦਾ ਹੱਕ ਰੱਖਦਾ ਹੈ ਤੇ ਉਹ ਚਾਹੁੰਦਾ ਹੈ ਕਿ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਚੋਣ ਲੜੇ ਜਿਹਨੂੰ ਮੈਂ ਵੋਟ ਪਾ ਸਕਾਂ, ਤੇ ਤੁਸੀਂ ਹਾਲਾਂਕਿ ਆਪਣੇ ਪਿੰਡਾਂ 'ਚ ਰਿਵਾਜ ਆ ਕਿ ਸਾਰਿਆਂ ਦੀ ਸਰਬਸੰਮਤੀ ਤਾਂ ਹੁੰਦੀ ਨਹੀਂ, ਕੋਈ ਦੋ ਚਾਰ ਮੋਹਤਬਰ ਹੁੰਦੇ ਜਿਹੜੇ ਇੱਕ ਦੂਜੇ ਦਾ ਨਾਂ ਪ੍ਰਪੋਜ਼ ਕਰਦੇ, ਵੈਸੇ ਤਾਂ ਪਿੱਛੇ ਹੀ ਗੰਢ ਧੁੱਪ ਹੋਈ ਹੁੰਦੀ ਹੈ, ਉਸ ਹਿਸਾਬ ਨਾਲ ਚੀਜ਼ਾਂ ਚੱਲਦੀਆਂ ਨੇ। ਚਲੋ ਖੈਰ, ਇਹ ਵੀ ਇੱਕ ਅਲੱਗਾ ਗੱਲ ਹੈ, ਪਰ ਸਵਾਲ ਇਹ ਹੈ ਕਿ ਹੋਣੀ ਨਹੀਂ ਚਾਹੀਦੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਸਰਬਸੰਮਤੀ ਹੁੰਦੀ ਨਹੀਂ ਵਿਖਾਈ ਦਿੰਦੀ। ਭੋਲਾ ਸਿੰਘ ਨੇ ਜਿਨ੍ਹਾਂ ਨੇ ਕਾਗਜ਼ ਭਰੇ ਹੋਏ ਨੇ, ਜਾਣਕਾਰ ਦੱਸਦੇ ਆ ਜਿਹੜੇ ਮੇਰੇ ਸੂਤਰ ਕਿ ਭੋਲਾ ਸਿੰਘ ਜਿਹੜੇ ਆ ਉਹ ਅਕਾਲੀ ਦਲ ਨਾਲ ਸੰਬੰਧਿਤ ਨੇ ਪੁਰਾਣੇ, ਤੇ ਇੱਕ ਨੌਜਵਾਨ ਦੱਸਿਆ ਜਾਂਦਾ, ਮੁੰਡਾ ਦੱਸਿਆ ਜਾਂਦਾ ਹੈਪੀ, ਇਹ ਨਿਰਪੱਖ ਜਿਹੇ ਤੌਰ ਤੇ ਹੈ, ਕਿਸੇ ਧੜੇ ਦੇ ਨਾਲ ਫਿਲਹਾਲ ਨਹੀਂ। ਇਹ ਦੋ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ ਭੋਲਾ ਸਿੰਘ ਤੇ ਹੈਪੀ ਦੀਆਂ, ਇਹ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ ਕਿ ਇਹਨਾਂ ਦੋਨਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ ਹੋਈਆਂ ਨੇ। ਜਾਣਕਾਰ ਕਹਿੰਦੇ ਆ ਕਿ ਸ਼ਾਇਦ 7 ਤਰੀਕ ਨੂੰ ਕੁਝ ਚੀਜ਼ਾਂ ਕਲੀਅਰ ਹੋ ਜਾਣ ਕਿ ਸਰਬਸੰਮਤੀ ਹੁੰਦੀ ਹੈ ਕਿ ਨਹੀਂ ਹੁੰਦੀ, ਫਿਲਹਾਲ ਨਹੀਂ ਪਤਾ ਲੱਗਣਾ, ਯਾਨੀ ਕਿ 7 ਤਰੀਕ ਨੂੰ ਪਤਾ ਲੱਗੂਗਾ ਕਿ ਕੌਣ ਕਾਗਜ਼ ਵਾਪਸ ਲੈਂਦਾ ਕਿ ਨਹੀਂ ਲੈਂਦਾ। ਫਿਲਹਾਲ ਦੀ ਘੜੀ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ 'ਚ ਸਰਬਸੰਮਤੀ ਨਹੀਂ ਫਿਲਹਾਲ ਦੀ ਘੜੀ। ਵੈਸੇ ਤਾਂ ਹੋ ਜਾਣੀ ਚਾਹੀਦੀ ਸੀ, ਜੇ ਸਰਬਸੰਮਤੀ ਕਰਨੀ ਆ ਫਿਰ ਤਾਂ ਜਿੱਦਣ ਐਲਾਨ ਹੋਇਆ ਉਦੋਂ ਦੂਜੇ ਦਿਨ ਬਾਅਦ, ਜੇ ਐਡੀ ਮੁਸ਼ੱਕਤ ਤੋਂ ਬਾਅਦ ਸਰਬਸੰਮਤੀ ਕਰਾਈ ਜਾਂਦੀ ਹੈ, ਇਹ ਵੀ ਇੱਕ ਸਵਾਲ ਹੈ। ਫਿਰ ਇਹ ਵੀ ਇੱਕ ਵੱਡਾ ਉਹ ਹੈ ਕਿ ਜੇ ਐਡੀ ਮੁਸ਼ੱਕਤ ਲਾ ਕੇ ਮੁੱਖ ਮੰਤਰੀ ਆਪਣੇ ਪਿੰਡ 'ਚ ਸਰਬਸੰਮਤੀ ਕਰਾ ਰਹੇ ਨੇ, ਫਿਰ ਇਹ ਸਾਰੇ ਪੰਜਾਬ ਨੂੰ ਕਿਸ ਆਧਾਰ ਤੇ ਕਹਿ ਰਹੇ ਨੇ ਕਿ ਸਰਬਸੰਮਤੀ ਕਰ ਲਓ ਜਾਂ ਕਰਨੀ ਚਾਹੀਦੀ ਹੈ ਜਾਂ ਕਰਾਉਣ ਲਈ ਜੋੜ ਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਅਮੈਂਡਮੈਂਟ ਕੀਤੀ ਹੈ 1994 ਦੇ ਪੰਚਾਇਤੀ ਰਾਜ ਐਕਟ 'ਚ ਕੋਈ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ, ਹਜੇ ਤਾਂ ਇਹਨਾਂ ਦੀ ਇਸ ਮਾਮਲੇ 'ਚ ਕਾਫੀ ਜ਼ਿਆਦਾ ਜਿਹੜਾ ਉਹ ਬਚਾਅ ਰਹਿ ਗਿਆ, ਨਹੀਂ ਤਾਂ ਇਸ ਵਾਰ ਕਈ ਤਰ੍ਹਾਂ ਦੇ ਖਿਲਾਰੇ ਪੈਣੇ ਸੀ। ਕਿਸ ਤਰ੍ਹਾਂ ਨਾਲ ਕਹਿ ਸਕਦੇ ਆ ਕਿ ਮੁੱਖ ਮੰਤਰੀ ਆਪਣੇ ਪਿੰਡ 'ਚ ਸਰਬਸੰਮਤੀ ਨਹੀਂ ਕਰਾ ਪਾਉਂਦੇ, ਤਾਂ ਮੈਨੂੰ, ਤੁਹਾਨੂੰ ਜਾਂ ਹੋਰ ਪਿੰਡਾਂ ਦੇ ਲੋਕਾਂ ਨੂੰ ਕਿਹੜੇ ਮੂੰਹ ਨਾਲ ਕਹਿਣਗੇ ਕਿ ਭਾਈ ਸਰਬਸੰਮਤੀ ਕਰ ਲਓ, ਭਾਈਚਾਰਕ ਸਾਂਝ ਦਾ ਖਿਆਲ ਰੱਖੋ, ਫਲਾਨੇ ਦਾ। ਸਭ ਤੋਂ ਵੱਧ ਜੇਕਰ ਅੱਜ ਪਿੰਡਾਂ ਦੇ ਅੰਦਰ ਕੋਈ ਭਾਈਚਾਰਕ ਸਾਂਝ ਦਾ ਦੁਸ਼ਮਣ ਬਣਿਆ ਤਾਂ ਉਹ ਭਮੱਕੜ ਨੇ। ਉਹ ਭਮੱਕੜ ਨੇ, ਭਮੱਕੜ ਇਸ ਸਮੇਂ ਸਭ ਤੋਂ ਵੱਧ ਖਿਲਾਰੇ ਪਾ ਰਹੇ ਨੇ। ਧੱਕੇ ਦੇ ਨਾਲ ਵਿਧਾਇਕ ਆਪਣੇ ਭਰਾਵਾਂ ਨੂੰ ਸਰਪੰਚ ਬਣਾ ਰਹੇ ਨੇ, ਇੱਕ ਐਮਐਲਏ ਧੱਕੇ ਦੇ ਨਾਲ ਧਮਕੀਆਂ ਦੇ ਰਿਹਾ ਜਾ ਕੇ ਸਟੇਜ ਤੇ ਖੜ੍ਹ ਕੇ। ਸਭ ਤੋਂ ਵੱਡੇ ਭਾਈਚਾਰਕ ਸਾਂਝ ਦੇ ਦੁਸ਼ਮਣ ਜੇ ਅੱਜ ਪਿੰਡਾਂ 'ਚ ਦੇਖਣੇ ਹੋਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਨੇ। ਅਕਾਲੀ ਕਾਂਗਰਸੀਆਂ ਤੋਂ ਕੋਈ ਬਹੁਤਾ ਫਰਕ ਨਹੀਂ ਰਿਹਾ। ਇਹੀ ਕੁਛ ਅਕਾਲੀ ਕਾਂਗਰਸੀਆਂ ਵੇਲੇ ਵੀ ਪੇਪਰ ਖੋਲ੍ਹੇ ਜੀ, ਨਾਮਜ਼ਦਗੀਆਂ ਭਰਨ ਗਿਆ ਤੇ ਬੜਾ ਗੰਦ ਪੈਂਦਾ ਦੇਖਿਆ। ਇਹੀ ਹਾਲ ਲਗਭਗ ਇੱਥੇ ਹੈ। ਐਨਓਸੀਆਂ ਨਹੀਂ ਕੱਟੀਆਂ ਜਾ ਰਹੀਆਂ ਨੇ, ਨਵੇਂ ਤਰੀਕੇ ਆ ਗਏ, ਐਨਓਸੀਆਂ ਨਹੀਂ ਕੱਟੀਆਂ ਜਾ ਰਹੀਆਂ, ਚੁੱਲ੍ਹੇ ਟੈਕਸ ਦੇ ਰਸੀਦਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ, ਬੀਡੀਪੀਓ, ਡੀਸੀ ਪੰਜਾਬ ਦੇ ਤਿੰਨ ਚਾਰ ਲੋਕ ਨੁਮਾਇੰਦਿਆਂ ਨੂੰ ਟਿੱਚ ਜਾਣਦਾ ਆ, ਇਹ ਸਾਰੀਆਂ ਗੱਲਾਂ ਨੇ।
ਸਵਾਲ ਇਹ ਹੈ ਕਿ ਮੁੱਖ ਮੰਤਰੀ ਹੁਣ ਆਪਣੇ ਪਿੰਡ ਦੇ ਭੋਲਾ ਸਿੰਘ ਤੇ ਹੈਪੀ ਸਿੰਘ ਨੂੰ ਮਨਾ ਪਾਉਣਗੇ? ਜੇ ਤਾਂ ਮੁੱਖ ਮੰਤਰੀ ਮਨਾ ਲੈਂਦੇ ਆ, ਫਿਰ ਤਾਂ ਮੁੱਖ ਮੰਤਰੀ ਦੀ ਬਹਿ ਜਾ ਬਹਿ ਜਾ ਆ। ਜੇ ਮੁੱਖ ਮੰਤਰੀ ਨਹੀਂ ਮਨਾ ਪਾਉਂਦੇ, ਫਿਰ ਤੁਸੀਂ ਆਪਣਾ ਹਿਸਾਬ ਆਪ ਲਾ ਲਓ। 7 ਤਰੀਕ ਨੂੰ ਸਥਿਤੀਆਂ ਕਲੀਅਰ ਹੋਣਗੀਆਂ। ਮੁੱਖ ਮੰਤਰੀ ਨੂੰ ਚਾਹੀਦਾ ਸੀ ਕਿ ਆਪਣੇ ਪਿੰਡ ਦੇ ਮੋਹਤਬਰਾਂ ਨੂੰ ਬੁਲਾਉਂਦੇ, ਉਹਨਾਂ ਨਾਲ ਅੱਜ ਜਿਵੇਂ ਪਿੰਡ ਗਿਆ, ਸ਼ਾਇਦ ਪਿੰਡ ਗੱਲ ਕੀਤੀ ਹੋਵੇ, ਗੱਲ ਕਰਦੇ ਤੇ ਮਨਾ ਲੈਂਦੇ, ਪਰ ਇਹਦੇ ਲਈ ਧੱਕਾ ਨਹੀਂ ਕਰਨਾ ਚਾਹੀਦਾ। ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਇੱਕ ਪਾਸੇ ਕਹੀ ਜਾਂਦੇ ਕਿ ਚੁਣੇ ਚੰਗੇ ਬੰਦੇ ਚੁਣੇ, ਕੌਣ ਡਿਸਾਈਡ ਕਰੂਗਾ ਚੰਗੇ ਬੰਦੇ ਦਾ? ਕੌਣ ਡਿਸਾਈਡ ਕਰੂਗਾ? ਚੰਗੇ ਬੰਦੇ ਵਾਲਾ ਮੀਟਰ ਤਾਂ ਕਿਸੇ ਕੋਲ ਨਹੀਂ। ਚੰਗੇ ਬੰਦੇ ਵਾਲਾ ਮੀਟਰ ਤਾਂ ਨਾ ਮੁੱਖ ਮੰਤਰੀ ਕੋਲ ਹੈ, ਨਾ ਮੇਰੇ ਕੋਲ ਹੈ, ਨਾ ਤੁਹਾਡੇ ਕੋਲ ਹੈ। ਚੰਗੇ ਬੰਦਾ ਤਾਂ ਲੋਕ ਆਪਣੀਆਂ ਭਾਵਨਾਵਾਂ ਦੇ ਹਿਸਾਬ ਨਾਲ ਦੇਖਦੇ ਆ। ਸਤੌਜ ਪਿੰਡ ਦੇ ਵਿੱਚ ਇਸ ਸਮੇਂ ਸਥਿਤੀ ਇਹ ਹੈ ਕਿ ਮੁੱਖ ਮੰਤਰੀ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ, ਮੁੱਖ ਮੰਤਰੀ ਦੇ ਜੀ ਤੋੜ ਯਤਨਾਂ ਤੇ ਖੁਦ ਆਉਣ ਦੇ ਬਾਵਜੂਦ ਫਿਲਹਾਲ ਸਰਬਸੰਮਤੀ ਨਹੀਂ ਹੋਈ। ਤੁਹਾਨੂੰ ਇਹ ਗੱਲ ਕਿਸੇ ਇੱਕ ਅੱਧੇ ਅਦਾਰੇ 'ਚ ਚੈਨਲ ਤੇ ਮਿਲ ਜੇ, ਅਲੱਗਾ ਗੱਲ ਹੈ। ਜਿਹੜੇ ਲੋਕ ਸੱਤਾ ਦੀ ਗੋਦੀ ਦਾ ਨਿੱਘ ਭੋਗ ਰਹੇ ਨੇ, ਵੱਡੇ ਵੱਡੇ ਅਦਾਰੇ ਨੇਗੇ, ਚੰਡੀਗੜ੍ਹ ਤੋਂ ਚੱਲਦੇ ਅਦਾਰੇ ਨੇ, ਕੁਝ ਚੈਨਲ ਨੇ, ਕੁਝ ਅਦਾਰੇ ਨੇ, ਕੁਝ ਜਲੰਧਰ ਤੋਂ ਚੱਲਦੇ ਕੁਝ ਅਦਾਰੇ ਨੇ, ਸਾਰੇ ਸੱਤਾ ਦਾ ਨਿੱਘ ਭੋਗ ਰਹੇ ਨੇ। ਇਹਨਾਂ ਨੇ ਤੁਹਾਨੂੰ ਇਹ ਗੱਲ ਨਹੀਂ ਦੱਸਣੀ ਕਿ ਮੁੱਖ ਮੰਤਰੀ ਦੇ ਪਿੰਡ 'ਚ ਕੀ ਸਥਿਤੀ ਹੈ, ਸਰਬਸੰਮਤੀ ਹੋਈ ਕਿ ਨਹੀਂ ਹੋਈ। ਗੱਲਾਂ ਗੋਲਮੋਲ। ਅੱਜ ਸਤੌਜ ਗਏ, ਖਬਰ ਸਾਰੇ ਕਿਤੇ ਕੱਲ੍ਹ ਨੂੰ ਸਵੇਰੇ ਅਖਬਾਰਾਂ 'ਚ ਵੀ ਲੱਗੂਗੀ। ਅੱਜ ਵੀ ਤੁਸੀਂ ਦੇਖਿਆ ਹੋਣਾ ਕਿ ਲਾਈਵ ਲਗਾਤਾਰ ਚੱਲਦੇ ਰਹੇ, ਪਰ ਕਿਸੇ ਨੇ ਇਹ ਪ੍ਰਸ਼ਨ ਨਹੀਂ ਪੁੱਛਿਆ, ਨਾ ਹੀ ਉੱਥੇ ਕਿਸੇ ਨੇ, ਮੇਰੇ ਖਿਆਲ ਮੀਡੀਆ ਨੇ ਵੀ ਇੱਥੇ ਬਹੁਤੀ ਤਵੱਜੋ ਨਹੀਂ ਦਿੱਤੀ, ਜਿਹੜੇ ਉਸ ਸਮੇਂ ਲੋਕਲ ਰਿਪੋਰਟਰ ਉੱਥੇ ਮੌਜੂਦ ਸੀ। ਮੁੱਖ ਮੰਤਰੀ ਦੇ ਪਿੰਡ ਦੀ ਕੀ ਸਥਿਤੀ ਹੈ ਸਰਪੰਚੀ ਚੋਣਾਂ ਨੂੰ ਲੈ ਕੇ, ਇਹ ਗੱਲ ਤੁਹਾਨੂੰ ਕਿਤੇ ਹੋਰ ਸੁਣਨ ਨੂੰ ਨਹੀਂ ਮਿਲਣੀ। ਰੇਅਰ ਟੂ ਰੇਅਰ ਚਾਂਸ ਨੇ। ਵੱਡੇ ਅਦਾਰੇ ਜਿੰਨੇ ਨੇ ਉਹ ਆਰਾਮ ਨਾਲ ਸੱਤਾ ਦੇ ਨਿੱਘ 'ਚ ਨੇ। ਵਧੀਆ ਇਸ਼ਤਿਹਾਰ ਆ ਰਹੇ ਨੇ, ਸੋਹਣੇ ਇਸ਼ਤਿਹਾਰ ਤੁਹਾਨੂੰ ਦਿਖਾਏ ਜਾ ਰਹੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਚੱਲ ਰਹੀਆਂ ਨੇ। ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਮੁੱਖ ਮੰਤਰੀ ਦੇ ਪਿੰਡ ਦੇ ਅੰਦਰ ਇਸ ਸਮੇਂ ਸਰਬਸੰਮਤੀ ਵਾਲਾ ਕੋਈ ਨਿਸ਼ਾਨ ਨਹੀਂ। ਇਹ ਇੱਕ ਵੱਡਾ ਸਵਾਲ ਹੈ ਕਿ ਜਿਹੜਾ ਵਿਅਕਤੀ ਖੁਦ ਐਡਾ ਜ਼ੋਰ ਲਾ ਰਿਹਾ ਹੋਵੇ, ਜਿਹਦੇ ਵਿਧਾਇਕ ਮੀਟਿੰਗਾਂ ਕਰ ਕਰਕੇ ਥੱਕ ਗਏ ਹੋਣ, ਪਰ ਉਸਦੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਨਹੀਂ ਹੋ ਰਹੀ। ਮੁੱਖ ਮੰਤਰੀ ਦਾ ਪਿੰਡ ਹੋਵੇ ਤੇ ਵਿੱਤ ਮੰਤਰੀ ਦੇ ਹਲਕੇ ਦਾ ਪਿੰਡ ਹੋਵੇ ਤੇ ਉਹ 'ਚ ਸਰਬਸੰਮਤੀ ਨਾ ਹੋਵੇ, ਫਿਰ ਆਪਣੇ ਆਪ ਦੇ ਵਿੱਚ ਕਾਫੀ ਸਵਾਲ ਨੇਗੇ ਖੜੇ ਹੋ ਜਾਂਦੇ ਨੇ। ਫਿਰ ਕਹਿ ਸਕਦੇ ਹਾਂ ਕਿ ਵੀ ਕੋਈ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ, ਸਾਰੇ ਆਪਣੀ ਦਿਲ ਦੀ ਕਰਦੇ ਨੇ। ਜੇਕਰ ਮੁੱਖ ਮੰਤਰੀ ਮਨਾਉਣ 'ਚ ਕਾਮਯਾਬ ਨਹੀਂ ਹੁੰਦੇ, ਫਿਰ ਮੁੱਖ ਮੰਤਰੀ ਲਈ ਕਾਫੀ ਨਮੋਸ਼ੀ ਭਰਿਆ ਹਾਲਾਤ ਜਿਹੜੇ ਆ ਉਹ ਹੋ ਸਕਦੇ ਆ।